ਸੁਭਾਸ਼ ਚੰਦਰ, ਸੇਵਾ ਭਾਰਤੀ ਗੁਰਦਾਸਪੁਰ ਦਾ ਕਾਰਜਕਰਤਾ। ਸ਼ਮਸ਼ੇਰਪੁਰ ਪਿੰਡ ਦੇ ਵਿੱਚ, ਜਿਹੜਾ ਪਿੰਡ ਅਸੀਂ ਹੜ੍ਹਾਂ ਦੇ ਨਾਲ ਪ੍ਰਭਾਵਿਤ ਹੋਣ ਕਰਕੇ ਗੋਦ ਲਿਆ ਸੇਵਾ ਭਾਰਤੀ ਨੇ, ਉਸ ਦੇ ਵਿੱਚ ਅਸੀਂ ਅੱਜ ਤੀਸਰੀ ਵਾਰ ਆਏ ਹਾਂ, ਚੌਥੀ ਵਾਰ ਆਏ ਹਾਂ ਤੇ ਸਮੇਂ-ਸਮੇਂ ਤੇ ਇੱਥੋਂ ਦੀਆਂ ਜੋ ਵੀ ਜ਼ਰੂਰਤਾਂ ਸੀ, ਅਸੀਂ ਲੋਕਾਂ ਦੀਆਂ ਪੂਰੀਆਂ ਕਰਨ ਦੀ ਕੋਸ਼ਿਸ਼ ਕੀਤੀ। ਰਾਸ਼ਨ, ਜਦੋਂ ਰਾਸ਼ਨ ਦੀ ਜ਼ਰੂਰਤ ਸੀ, ਰਾਸ਼ਨ ਦਿੱਤਾ ਗਿਆ। ਉਸ ਤੋਂ ਬਾਅਦ ਤਰਪਾਲਾਂ ਦੀ ਜ਼ਰੂਰਤ ਸੀ, ਤਰਪਾਲਾਂ ਵੀ ਦਿੱਤੀਆਂ ਗਈਆਂ। ਫਿਰ ਵੀ ਉਸ ਵੇਲੇ ਸਭ ਨੂੰ ਸਭ ਕੁਝ ਜਿਹੜਾ ਮੁਹੱਈਆ ਨਹੀਂ ਕਰਾਇਆ ਜਾ ਸਕਿਆ, ਲੇਕਿਨ ਹੁਣ ਜਿਸ ਵੇਲੇ ਸਾਡੇ ਕੋਲ ਬਾਕੀ ਸਮਾਨ ਮੁਹੱਈਆ ਹੋਇਆ, ਅਸੀਂ ਅੱਜ ਵੀ ਤਕਰੀਬਨ ਤਕਰੀਬਨ ਸੌ ਪਰਿਵਾਰਾਂ ਨੂੰ ਕੰਬਲ, ਇੱਕ ਇੱਕ ਤਰਪਾਲ, ਇੱਕ ਲੇਡੀ ਜੈਕਟ ਔਰ ਇੱਕ ਜੈਂਟਸ ਜੈਕਟ ਔਰ ਗੱਦੇ ਤੇ ਇੱਕ ਪੈਕਟ ਜਿਹੜੇ ਅਸੀਂ ਹਰ ਇੱਕ ਨੂੰ ਰਸਦ ਰਸ ਵੀ ਜਿਹੜੇ ਆ ਰਸ ਦਿੱਤੇ ਗਏ। ਸਾਡੀ ਕੋਸ਼ਿਸ਼ ਹੈ ਕਿ ਇਸ ਪਿੰਡ ਨੂੰ ਇਹ ਅਡਾਪਟ ਕੀਤਾ ਹੈ, ਇਹਨਾਂ ਦੀ ਜੋ ਵੀ ਜ਼ਰੂਰਤ ਹੋਏਗੀ ਸਮੇਂ-ਸਮੇਂ ਤੇ ਕਿਸੇ ਵੀ ਕਿਸਮ ਦੀ, ਉਹ ਅਸੀਂ ਆਪਣੇ ਵੱਲੋਂ, ਆਪਣੇ ਜਿਹੜੀ ਸਾਡੀਆਂ ਹਾਇਰ ਅਥਾਰਟੀਜ਼ ਹੈ ਉਹਨਾਂ ਦੇ ਵੱਲੋਂ ਜਿਸ ਜਿਸ ਤਰ੍ਹਾਂ ਦੇ ਵੀ ਸਾਧਨ ਬਣਨਗੇ, ਅਸੀਂ ਉਹਨਾਂ ਨੂੰ ਹੱਲ ਕਰਨ ਦੀ ਕੋਸ਼ਿਸ਼ ਕਰਾਂਗੇ। ਤੇ ਮੈਂ ਇਹੋ ਹੀ ਪ੍ਰ- ਪ੍ਰਾਰਥਨਾ ਕਰਨਾ ਪ੍ਰਮਾਤਮਾ ਦੇ ਅੱਗੇ ਕਿ ਮੁੜ ਕੇ ਇਹੋ ਜਿਹੀ ਤਰਾਸਦੀ ਜਿਹੜੀ ਹੈ ਸਾਡੇ ਇਸ ਇਲਾਕੇ ਦੇ ਵਿੱਚ ਨਾ ਆਏ ਤੇ ਇਹ ਪਰਿਵਾਰ ਜਿਨ੍ਹਾਂ ਨੂੰ ਨੁਕਸਾਨ ਹੋਇਆ ਹੈ, ਜਲਦੀ ਹੀ ਆਪਣੇ ਪੈਰਾਂ ਤੇ ਖੜੇ ਹੋਣ ਤੇ ਪਹਿਲੇ ਵਾਂਗੂ ਖੁਸ਼ਹਾਲ ਹੋ ਕੇ ਆਪਣੇ ਆਪਣੇ ਕੰਮ ਬਾਤ ਕੰਮਾਂ ਘਰਾਂ 'ਚ ਰੁੱਝ ਜਾਣ। ਫਿਰ ਵੀ ਜਿਸ ਵੇਲੇ ਵੀ ਕਿਸੇ ਕਿਸਮ ਦੀ ਜ਼ਰੂਰਤ ਇਹਨਾਂ ਦੀ ਬਣੇਗੀ, ਉਹਨੂੰ ਅਸੀਂ ਹੱਲ ਕਰਨ ਦੀ ਕੋਸ਼ਿਸ਼ ਕਰਾਂਗੇ। ਮੈਂ ਦੱਸਣਾ ਚਾਹੁੰਦਾ ਕਿ ਸੇਵਾ ਭਾਰਤੀ ਨੇ ਜਿਹੜੇ ਬਾਲ ਸੰਸਕਾਰ ਕੇਂਦਰ ਪਿੰਡਾਂ ਦੇ ਵਿੱਚ ਛੋਟੇ ਬੱਚਿਆਂ ਨੂੰ ਫ੍ਰੀ ਐਜੂਕੇਸ਼ਨ, ਫ੍ਰੀ ਕੋਚਿੰਗ ਦੇ ਤੌਰ ਤੇ ਚਲਾਏ ਆ, ਇਸ ਪਿੰਡ ਦੇ ਵਿੱਚ ਵੀ ਸਾਡਾ ਇੱਕ ਜਿਹੜਾ ਫ੍ਰੀ ਕੋਚਿੰਗ ਦਾ ਕੇਂਦਰ ਚੱਲਦਾ ਪਿਆ, ਮਾਧੋ ਰਾਓ ਮੂਲੇ ਟਰਸਟ ਦੁਆਰਾ ਉਹਨੂੰ ਜਿਹੜਾ ਹੈ ਸੰਚਾਲਿਤ ਕੀਤਾ ਜਾ ਰਿਹਾ। ਪਹਿਲੇ ਸਾਡੇ ਇਹਨਾਂ ਪਿੰਡਾਂ ਦੇ ਵਿੱਚ, ਨਜ਼ਦੀਕੀ ਪਿੰਡਾਂ ਦੇ ਵਿੱਚ ਤਕਰੀਬਨ ਤੀਹ ਬੱਤੀ ਕੇਂਦਰ ਚੱਲਦੇ ਸੀ। ਹੁਣ ਵੀ ਕਾਫੀ ਪਿੰਡਾਂ 'ਚ, ਅਠਾਰਾਂ ਵੀਹ ਪਿੰਡਾਂ ਦੇ ਵਿੱਚ ਸਾਡੇ ਕੇਂਦਰ ਚੱਲਦੇ ਆ। ਸਾਡੇ ਸੰਪਰਕ ਹੋਣ ਕਰਕੇ ਜਿਹੜੀਆਂ ਦੀਦੀਆਂ ਸਾਡੀਆਂ ਇੱਥੇ ਕੇਂਦਰਾਂ ਨੂੰ ਚਲਾਉਂਦੀਆਂ, ਉਹ ਸਾਰੇ ਕੇਂਦਰ ਦੀ, ਸਾਰੇ ਇਲਾਕੇ ਦੀ ਜਿਹੜੀ ਹੈ ਸਟੀਕ ਜਾਣਕਾਰੀ ਜਿਹੜੀ ਹੈ ਦਿੰਦੀ ਹੈ। ਇਸ ਕਰਕੇ ਸਰਵੇ ਕਰਨ ਕਰਕੇ ਹੀ ਅਸੀਂ ਸਾਰਾ ਸਮਾਨ ਵੰਡਿਆ ਗਿਆ ਤੇ ਸਾਡੀ ਕੋਸ਼ਿਸ਼ ਰਹੀ ਹੈ ਕਿ ਕਿਸੇ ਵੀ ਪਰਿਵਾਰ ਨੂੰ ਜਿਹੜਾ ਹੈ ਕੋਈ ਕਿਸੇ ਚੀਜ਼ ਦੀ ਕਮੀ ਨਾ ਆਉਣ ਦਿੱਤੀ ਜਾਏ ਤੇ ਹਰ ਪਰਿਵਾਰ ਨੂੰ ਅਸੀਂ ਇਹ ਚੀਜ਼ਾਂ ਜਿਹੜੀਆਂ ਹੁਣ ਵੀ ਵੰਡੀਆਂ, ਪਹਿਲੇ ਵੀ ਵੰਡੇ ਸੀ, ਕੰਬਲ ਵੀ ਵੰਡੇ ਸੀ, ਰਾਸ਼ਨ ਵੀ ਵੰਡਿਆ ਸੀ ਤੇ ਸਮੇਂ ਦੇ ਉੱਪਰ ਅਸੀਂ ਕੈਂਪ ਵੀ, ਮੈਡੀਕਲ ਕੈਂਪ ਵੀ ਲਗਾਇਆ ਸੀ। ਸਾਡੇ ਕੋਲ ਕੁਝ ਪੁਰਾਣੇ ਕੱਪੜੇ ਵੀ ਲੋਕਾਂ ਦੇ ਚੰਗੀ ਹਾਲਤ ਚ ਸੀ ਜਿਹੜੇ, ਉਹ ਵੀ ਤਕਰੀਬਨ ਦਸ ਬੰਡਲ ਸਾਡੇ ਕੋਲ ਹੈਗੇ ਸੀ, ਉਹ ਵੀ ਅਸੀਂ ਜ਼ਰੂਰਤਮੰਦ ਲੋਕਾਂ ਨੂੰ ਵੰਡ ਕੇ ਗਏ ਸੀ।
ਤੇ ਮੈਂ ਇਹੋ ਹੀ ਆਸ ਕਰਨਾ ਕਿ ਇਸ ਕੇਂ- ਪਿੰਡ ਦੇ ਨਾਲ, ਇਸ ਇਲਾਕੇ ਦੇ ਨਾਲ ਸਾਡਾ ਜੋ ਸੰਪਰਕ ਕਾਫੀ ਦੇਰ ਤੋਂ ਪਹਿਲੇ ਵੀ ਹੈ ਤੇ ਜਿਹੜਾ ਹੁਣ ਵੀ ਬਣਿਆ, ਤੇ ਅਸੀਂ ਆਪਸ 'ਚ ਮਿਲ ਜੁਲ ਕੇ ਇੱਕ ਦੂਜੇ ਨੂੰ ਅੱਗੇ ਵਧਾਉਣ ਦੀ ਕੋਸ਼ਿਸ਼ ਕਰਾਂਗੇ। ਸੇਵਾ ਭਾਰਤੀ ਸਾਰਿਆਂ ਦੇ ਲਈ ਸੇਵਾ, ਸੰਸਕਾਰ, ਸਮਰਿੱਧੀ, ਸਮਰਸਤਾ, ਇਹਨਾਂ ਚਾਰ ਪੁਆਇੰਟਾਂ ਦੇ ਨਾਲ ਇਹਨਾਂ ਨੂੰ ਅੱਗੇ ਵਧਾਉਣ ਦੀ ਕੋਸ਼ਿਸ਼ ਕਰੇਗੀ। ਅੱਜ ਦਾ ਜਿਹੜਾ ਸਾਡਾ ਸਮਾਨ ਹੈ, ਸੇਵਾ ਇੰਟਰਨੈਸ਼ਨਲ ਵੱਲੋਂ, ਪੰਜਾਬ ਯੂਨਿਟ ਸੇਵਾ ਭਾਰਤੀ ਵੱਲੋਂ ਪ੍ਰੋਵਾਈਡ ਕੀਤਾ ਗਿਆ ਸੀ। ਅਸੀਂ ਸੇਵਾ ਇੰਟਰਨੈਸ਼ਨਲ ਦੇ ਔਰ ਪੰਜਾਬ ਯੂਨਿਟ ਦੇ ਬਹੁਤ ਬਹੁਤ ਜਿਹੜੇ ਆਭਾਰੀ ਹਾਂ, ਜਿਨ੍ਹਾਂ ਨੇ ਇਹਨਾਂ ਇਲਾਕਿਆਂ ਦੇ ਵਿੱਚ ਜ਼ਰੂਰਤਾਂ ਨੂੰ ਧਿਆਨ 'ਚ ਰੱਖ ਕੇ ਸਮਾਨ ਮੁਹੱਈਆ ਕੀਤਾ। ਇਹਨਾਂ ਦੇ ਸਾਰੀਆਂ ਚੀਜ਼ਾਂ ਸਾਨੂੰ ਪ੍ਰੋਵਾਈਡ ਕਰਨ ਦੇ ਲਈ ਸਾਨੂੰ ਇਸ ਯੋਗ ਬਣਾਇਆ ਕਿ ਅਸੀਂ ਇਹਨਾਂ ਦੇ ਪਿੰਡਾਂ ਦੇ ਵਿੱਚ ਜਾ ਕੇ, ਇਹਨਾਂ ਦੇ ਖੇਤਰਾਂ 'ਚ ਜਾ ਕੇ ਇਹਨਾਂ ਦੀ ਮਦਦ ਕਰ ਸਕੀਏ। ਫਿਰ ਵੀ ਜੇਕਰ ਕੋਈ ਜ਼ਰੂਰਤ ਹੋਏਗੀ ਤੇ ਅਸੀਂ ਹਰ ਵੇਲੇ ਹਾਜ਼ਰ ਹਾਂ। ਧੰਨਵਾਦ।